ਸ਼੍ਰੀ ਦੁਰਗਿਆਨਾ ਤੀਰਥ ਵਿਖੇ ਕਮੇਟੀ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਦੀ ਅਗਵਾਈ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਮੰਦਿਰ ਕਮੇਟੀਆਂ ਨੇ ਭਾਗ ਲਿਆ ਅਤੇ ਇਸ ਮੌਕੇ ਸਨਾਤਨ ਧਰਮ ਨੂੰ ਹੋਰ ਅੱਗੇ ਵਧਾਉਣ ਬਾਰੇ ਵਿਚਾਰ ਵਟਾਂਦਰੇ ਕੀਤੇ ਗਏ ਅਤੇ ਵੱਖ-ਵੱਖ ਮੰਦਿਰ ਕਮੇਟੀਆਂ ਦੇ ਜੋ ਨੁਮਾਇੰਦੇ ਆਏ ਹਨ, ਉਹਨਾਂ ਦੇ ਵਿਚਾਰ ਲਏ ਗਏ। ਇਸ ਮੌਕੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਰਾਕੇਸ਼ ਸ਼ਰਮਾ, ਮਾਤਾ ਲਾਲ ਦੇਵੀ ਮੰਦਿਰ ਦੇ ਪ੍ਰਧਾਨ ਵਿਕਰਮ ਸ਼ਰਮਾ ਅਤੇ ਹੋਰ ਮੰਦਿਰ ਕਮੇਟੀਆਂ ਦੇ ਨੁਮਾਇੰਦੇ ਵੀ ਇਸ ਮੌਕੇ ਹਾਜ਼ਰ ਸਨ।
ਲਗਭਗ ਜਿਹੜੇ ਪੰਦਰਾਂ ਵੀਹ ਮੰਦਰਾਂ ਨੇ ਅੱਜ ਇੱਕ ਦੂਜੇ ਨਾਲ ਬਹਿ ਕੇ ਜੋ ਸ਼ਹਿਰ ਦੇ ਹਾਲਾਤ ਆ, ਉਹਦੇ ਬਾਰੇ ਚਰਚਾ। ਇਸ ਤਰ੍ਹਾਂ ਪਿੱਛੇ ਬੰਬ ਕਾਂਡ ਹੋਇਆ, ਕਿਉਂਕਿ ਰੋਜ਼ ਅਫਸਰ ਵੀ ਲੋਕਾਂ 'ਚ ਵੀ ਨਾ ਇੱਕ ਦਹਿਸ਼ਤ, ਵੈਸੇ ਤੇ ਪੁਲਿਸ ਨੇ ਉਹ ਬੰਦੇ ਫੜ ਲਏ, ਪਰ ਉਹਦੇ ਪ੍ਰਤੀ ਸਮਾਜ 'ਚ ਵੀ ਇੱਕ ਹੈਗਾ ਸੀ। ਲੋਕਾਂ ਨੂੰ ਕਿਹਾ ਫੜ ਲਿਆ, ਲੋਕਾਂ ਨੂੰ ਇਹਦੇ ਪ੍ਰਤੀ ਜਿਹਨੂੰ ਕਹਿੰਦੇ ਆ ਲੋਕਾਂ ਦੀ ਚੇਤਨਾ ਜਗਾਉਣ ਵਾਸਤੇ ਕਿ ਆਪਣੇ ਸਮਾਜ ਦੇ ਪ੍ਰਤੀ ਜਾਗਰੂਕ, ਜੋ ਮਾਹੌਲ ਆ ਉਹਦੇ ਪ੍ਰਤੀ ਲੋਕਾਂ ਨੂੰ, ਖਾਸ ਕਰ ਜਿਹੜਾ ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ, ਉਹਦੇ ਤੇ ਵੀ ਲੋਕਾਂ ਨੇ ਇੱਥੇ ਕਾਫੀ ਚਰਚਾ ਕੀਤੀ ਹੈ। ਇਹਨਾਂ ਜੋ ਅੱਜ ਕੱਲ੍ਹ ਦੇ ਸਾਰੀ ਗੱਲ ਇੱਥੇ ਮੁੱਕਦੀ ਹੈ, ਸਾਰੇ ਹਾਲਾਤਾਂ ਦੇ ਸਾਰੇ ਨੇ ਮੰਦਰ ਇਕੱਠਾ ਹੋ ਕੇ ਇੱਕ ਆਸ਼ਵਾਸਨ ਦਿੱਤਾ ਕਿ ਸਾਰੀਆਂ ਕਮੇਟੀਆਂ ਇਕੱਠੀਆਂ ਹੋ ਕੇ ਜੋ ਦੁਰਗਿਆਣਾ ਕਹੇਗਾ ਇਹੀ ਉਹ ਕਰਾਂਗੇ।